ਜੈ ਵਾਲਮੀਕੀ ਸਾਥੀਓ, ਜੈ ਗੁਰੂ ਗਿਆਨਨਾਥ ਜੀ। ਜੋ ਬੋਲੇ ਸੋ ਨਿਰਭੈ। ਵਾਲਮੀਕ ਸ਼ਕਤੀ, ਗੁਰੂ ਗਿਆਨਨਾਥ ਸ਼ਕਤੀ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ
ਜਿੰਦਾਬਾਦ, ਜਿੰਦਾਬਾਦ।
ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ
ਜਿੰਦਾਬਾਦ, ਜਿੰਦਾਬਾਦ। निकलो बाहर मकानों से,
जंग लड़ो बेईमानों से,
निकलो बाहर मकानों से,
ਜੰਗ
लड़ो बेईमानों से।
ਸੋ ਸਾਥੀਓ, ਜਿਸ ਤਰ੍ਹਾਂ ਅੱਜ ਜ਼ਿਲ੍ਹਾ ਤਰਨਤਾਰਨ ਦੀ ਸਮੁੱਚੀ ਟੀਮ ਅੱਜ ਇੱਕ ਮੀਟਿੰਗ ਬੁਲਾਈ ਗਈ ਆ ਕਿ ਗਿਆਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਜਿਹੜੀ ਇਹ ਸਰਕਾਰ ਹੈ, ਕਿਉਂਕਿ ਇਸ ਨੇ ਉਹਨਾਂ ਲੋਕਾਂ ਤੇ ਕੋਈ ਸਖਤ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਿਨ੍ਹਾਂ ਲੋਕਾਂ ਨੇ ਸਾਡੇ ਅਧਿਕਾਰ, ਸਾਡੇ ਹੱਕ, ਸਾਡੇ ਨਿਆਣਿਆਂ, ਸਾਡੇ ਬੱਚਿਆਂ ਦੇ ਅਧਿਕਾਰ ਖਾਧੇ, ਜਿਨ੍ਹਾਂ ਨੇ ਐਸਸੀ ਜਾਅਲੀ ਸਰਟੀਫਿਕੇਟ, ਭਾਵ ਸਾਡੀ ਕਮਿਊਨਿਟੀ ਦੇ, ਬੀਸੀ ਦੇ, ਐਸਸੀ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਜਿਨ੍ਹਾਂ ਨੌਕਰੀਆਂ ਕੀਤੀਆਂ, ਉਹਨਾਂ ਦੇ ਅਗੇਂਸਟ ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ ਹੇਠ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਧਰਨਾ ਕਿੱਥੇ ਚੱਲਿਆ ਸੀ, ਉਹ ਮੋਹਾਲੀ ਵਿਖੇ ਚੱਲਿਆ ਸੀ। ਚੋਰ ਫੜੋ ਰਿਜਰਵੇਸ਼ਨ ਮੋਰਚਾ, ਪੱਕਾ ਮੋਰਚਾ ਮੋਹਾਲੀ। ਸੋ ਉਸ ਦੇ ਵਿੱਚ ਸਰਕਾਰ ਨੇ ਸਾਨੂੰ ਲੋਲੀਪੌਪ ਦੇਣ ਲਈ, ਸਰਕਾਰ ਨੇ ਸਾਨੂੰ ਸਮਝੋ ਗੋਂਗਲੂਆਂ ਤੋਂ ਮਿੱਟੀ ਝਾੜਨ ਲਈ ਇਹ ਆ ਕੇ ਉੱਥੇ ਉਹ ਮੋਰਚਾ ਚੁਕਾਇਆ ਕਿ ਅਸੀਂ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ, ਪਰ ਉਹਨਾਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਅੱਜ ਤੱਕ ਅਮਲ 'ਚ ਨਹੀਂ ਲਿਆਂਦੀ ਗਈ। ਇਸ ਕਰਕੇ ਆਪਣੇ ਸਮਾਜ ਨੇ ਤਹੱਈਆ ਕੀਤਾ ਕਿ ਸੰਗਰੂਰ ਧੂਰੀ ਵਿਖੇ, ਜਿੱਥੋਂ ਦਾ ਸੀਐਮ ਹੈ, ਸੀਐਮ ਸਿਟੀ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ, ਵੱਡਾ ਧਰਨਾ ਜਿਹੜਾ ਆ ਉਹ ਲਾਇਆ ਜਾਵੇਗਾ ਅਤੇ ਆਪਣੇ ਅਧਿਕਾਰਾਂ ਅਤੇ ਆਪਣੇ ਹੱਕਾਂ ਲਈ, ਆਪਣੇ ਬੱਚਿਆਂ ਦੇ ਅਧਿਕਾਰਾਂ ਲਈ, ਆਉਣ ਵਾਲੀ ਜਨਰੇਸ਼ਨ ਦੇ ਲਈ ਅਸੀਂ ਜਿਹੜਾ ਇਹ ਲੜਾਈ ਲੜਾਂਗੇ ਤੇ ਉਹਨਾਂ ਲੋਕਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ ਜਿਹੜੇ ਲੋਕ ਸਾਡੇ ਲੋਕਾਂ, ਸਾਡੇ ਬੱਚਿਆਂ ਦਾ ਅਧਿਕਾਰ ਖਾਧਾ, ਜਿਨ੍ਹਾਂ ਜਾਅਲੀ ਸਰਟੀਫਿਕੇਟ ਬਣਾ ਕੇ। ਮੈਂ ਤੁਹਾਨੂੰ ਅੱਜ ਦੱਸਣ ਲੱਗਾ ਕਿ ਤੁਹਾਡੀਆਂ ਨੌਕਰੀਆਂ ਨਹੀਂ ਕਿ ਕੱਲੀਆਂ ਤੁਹਾਡੀਆਂ ਨੌਕਰੀਆਂ ਖਾ ਗਏ ਸਾਥੀਓ, ਤੁਹਾਡੀਆਂ ਗੈਸ ਏਜੰਸੀਆਂ ਖਾ ਗਏ, ਤੁਹਾਡੇ ਪੈਟਰੋਲ ਪੰਪ ਹਿੱਸੇ ਦੇ ਜਿਹੜੇ ਉਹ ਖਾ ਗਏ, ਤੁਹਾਡੇ ਬੱਚਿਆਂ ਦਾ ਜਿਹੜਾ ਅਧਿਕਾਰ ਉਹ ਸਾਰਾ ਹੀ ਜਿਹੜਾ ਇਹ ਲੁੱਟ ਕੇ ਲੋਕ ਲੈ ਗਏ। ਪਰ ਅਸੀਂ ਉਹਨਾਂ ਲੋਕਾਂ ਨੂੰ ਅਵੇਅਰ ਕਰਨ 'ਚ ਪਿੰਡਾਂ ਪਿੰਡਾਂ ਕਸਬਿਆਂ 'ਚ ਜਾਣਾ, ਉਹਦੇ ਵਿੱਚ ਜ਼ਿਲ੍ਹਾ ਤਰਨਤਾਰਨ ਤੋਂ ਵੱਡੀ ਤਾਕਤ ਦੇ ਨਾਲ, ਜ਼ਿਲ੍ਹਾ ਗੁਰਦਾਸਪੁਰ ਤੋਂ ਵੱਡੀ ਤਾਕਤ ਦੇ ਨਾਲ, ਪਠਾਨਕੋਟ, ਪੰਜਾਬ ਦੇ ਹਰ ਇੱਕ ਜ਼ਿਲ੍ਹੇ 'ਚੋਂ, ਅੰਮ੍ਰਿਤਸਰ, ਕਪੂਰਥਲਾ ਅਤੇ ਪੰਜਾਬ ਦੇ ਸਾਰੇ ਜਿੰਨੇ ਵੀ ਜ਼ਿਲ੍ਹੇ ਆ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਲੱਖਾਂ ਦੀ ਤਾਦਾਦ ਤੇ ਹਜ਼ਾਰਾਂ ਦੀ ਤਾਦਾਦ ਤੇ ਲੋਕ ਜਿਹੜਾ ਆ ਆਪਣੇ ਅਧਿਕਾਰਾਂ ਲਈ ਉੱਥੇ ਪਹੁੰਚਣ ਤੇ ਸਰਕਾਰ ਨੂੰ ਆਪਾਂ ਦੱਸੀਏ ਕਿ ਜਿਨ੍ਹਾਂ ਲੋਕਾਂ ਸਾਡਾ ਹੱਕ ਖਾਧਾ ਹੈ, ਤੁਸੀਂ ਉਹਨਾਂ ਤੇ ਕਾਨੂੰਨੀ ਕਾਰਵਾਈ ਨਹੀਂ ਕੀਤੀ। ਇਸ ਕਰਕੇ ਅਸੀਂ ਆਪਣੇ ਅਧਿਕਾਰਾਂ ਦੀ ਲੜਾਈ ਲੜਾਂਗੇ ਤੇ ਉਹਨਾਂ ਉੱਤੇ ਜਿੰਨਾ ਤੱਕ ਸਰਕਾਰ ਸਖਤੀ ਨਾਲ ਪਰਚਾ ਦਰਜ ਨਹੀਂ ਕਰਦੀ, ਉਹਨਾਂ ਕੋਲੋਂ ਜਿਹੜੇ ਉਹਨਾਂ ਪੈਸੇ ਸਾਡੀ ਨੌਕਰੀਆਂ ਕਰਕੇ ਕਮਾਏ ਆ, ਉਹਨਾਂ ਤੋਂ ਜੋ ਉਹਨਾਂ ਨੇ ਬੈਨੀਫਿਟ ਲਏ ਆ, ਉਹ ਸਾਰੇ ਪੈਸੇ ਜਿਹੜੇ ਜਿੰਨਾ ਤੱਕ ਵਾਪਸ ਸਰਕਾਰ ਖਜ਼ਾਨੇ 'ਚ ਜਮ੍ਹਾਂ ਨਹੀਂ ਕਰਦੀ, ਉਹਨਾਂ ਤੱਕ ਇਹ ਲੜਾਈ ਜਿਹੜੀ ਇਸੇ ਤਰ੍ਹਾਂ ਲੜਦੀ ਰਹੇਗੀ। ਉੱਥੇ ਸਾਰੇ ਸਾਥੀ ਸਾਡੇ ਲੜਾਈ ਲੜ ਰਹੇ ਜਾ ਰਹੇ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੱਡੀ ਤਾਕਤ ਨਾਲ ਅਸੀਂ ਉੱਥੇ ਪਹੁੰਚਣਾ ਤੇ ਆਪਣੇ ਬੱਚਿਆਂ, ਆਪਣੇ ਆਉਣ ਵਾਲੀ ਜਨਰੇਸ਼ਨ ਦਾ ਜਿਹੜਾ ਆ ਉਹ ਅਧਿਕਾਰ, ਆਪਣੇ ਜਿਹੜੇ ਹੱਕਾਂ ਉਹ ਅਸੀਂ ਲੈ ਕੇ ਰਹਿਣੇ ਆ। ਸਾਡਾ ਹੱਕ ਸਾਡਾ ਹੱਕ
ਇੱਥੇ ਰੱਖ, ਇੱਥੇ ਰੱਖ।
ਸੋ ਇਸ
ਵਾਲਮੀਕ ਸ਼ਕਤੀ ਅਮਰ ਹੈ, ਵਾਲਮੀਕ ਜੋਤ
ਜਗਦੀ ਰਹੇ। ਸੋ ਇਸ ਕਰਕੇ ਸਾਥੀਓ, ਤਹੱਈਆ ਕਰਨਾ ਹੈ। ਆਪਾਂ ਇੱਥੋਂ ਤਰਨਤਾਰਨ ਜ਼ਿਲ੍ਹੇ ਚੋਂ ਵੱਡੀ ਟੀਮ ਦੇ ਨਾਲ ਜਿਹੜਾ ਆ ਉਹ ਧੂਰੀ ਸੰਗਰੂਰ ਵਿਖੇ ਉਸ ਧਰਨੇ ਵਿੱਚ ਪਹੁੰਚਣਾ ਹੈ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰਿਆਂ ਨੂੰ ਜੈ ਵਾਲਮੀਕੀ, ਜੈ ਗੁਰੂ ਗਿਆਨਾ।